ਕਿੰਨੇ ਦਾ? 20 ਦਿਨ ਦਾ?
20 ਦਿਨ ਦਾ ਬੱਚਾ ਹੈਗਾ। ਜਾਪੇ ਵਾਲੀਆਂ ਬੈਂਚਾਂ ਤੋਂ ਉਠਾ ਕੇ ਘਰੋਂ ਲਿਆਈ ਹੈ ਪੁਲਿਸ। ਦੋ ਗੱਡੀਆਂ ਭਰ ਕੇ ਰਾਤ ਗਈਆਂ ਨੇ।
ਸਵੇਰੇ ਲੈ ਗਈ ਹੈ?
ਸਵੇਰੇ ਲੈ ਕੇ ਆਏ, ਕਹਿੰਦੇ ਬੈਠੋ ਸਾਡੀ ਗੱਡੀ 'ਚ। ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨ੍ਹੇ ਹੋਏ ਨੇ, ਉੱਥੇ ਸਾਨੂੰ ਬਹਾ ਰੱਖਿਆ ਕੋਲੇ।
ਬਰਨਾਲਾ ਸਿਟੀ 2 ਦੇ ਵਿੱਚ।
ਹਜੇ ਕਹਿੰਦੇ ਜੇ ਤੂੰ ਬੋਲਦੀ ਆ, ਰੌਲਾ ਪਾਉਣੀ ਆ ਮਾਤਾ, ਫਿਰ ਦੇਖ ਲੈ ਤੇਰੇ ਨਾਲ ਵਿਤਕਰਾ ਅਸੀਂ ਕੀਤਾ ਨਹੀਂ। ਮੈਂ ਕਿਹਾ ਜੀ ਜੋ ਮਰਜ਼ੀ ਕਰ ਲਓ।
ਲੈ ਕੇ ਅੰਦਰ ਲੈ ਜਾਓ, ਇਹਨਾਂ ਨਾਲ ਵੀ ਕਾਰਵਾਈ ਕਰਨ ਦੇ।
ਮੈਂ ਬਲਵਿੰਦਰ ਸਿੰਘ ਮਹਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਗੂ। ਭਰਾਵੋ, ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕ੍ਰਮ ਵਾਪਰੀ ਆ ਉੱਥੇ, ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ। ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ। ਬਰਨਾਲੇ ਦੀ ਘਟਨਾ ਵਾ, ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋਈ ਰੌਲਾ ਹੈ, ਕਿਸੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ 2 ਦੇ ਵਿੱਚ। ਵੇਖੋ ਭਗਵੰਤ ਮਾਨ ਦੀ ਪੁਲਿਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ। ਪਰਿਵਾਰ ਸਮੇਤ ਤੇ 20 ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ, 20 ਦਿਨਾਂ ਦੀ ਨੂੰ। ਤੇ 20 ਦਿਨਾਂ ਦੀ ਬੱਚੀ ਉਹ ਵਿਚਾਰੀ ਬਿਮਾਰ ਸੀ। ਜਿਹੜਾ ਪਰਿਵਾਰ ਆ ਉਹ ਲਿਲਕਾਂ ਕਰਦਾ ਰਿਹਾ, ਤਰਲੇ ਕਰਦਾ ਰਿਹਾ ਐਸਐਚਓ ਦੇ ਅਗਾੜੀ ਵੀ ਉਹ ਬੱਚੀ ਨੂੰ ਦਵਾਈ ਦਵਾ ਕੇ ਲਿਆ, ਪਰ ਉਹ ਕਿਸੇ ਨੇ ਉਹਨੂੰ ਦਵਾਈ ਨਹੀਂ ਦਵਾਉਣ ਦਿੱਤੀ। ਜਦੋਂ ਬੀਕੇਯੂ ਸਿੱਧੂਪੁਰ ਕੋਲ ਮਸਲਾ ਆਇਆ ਤੇ ਉਹ ਥਾਣੇ ਦਾ ਲਗਾਤਾਰ ਘਿਰਾਓ ਕੀਤਾ ਗਿਆ ਵਾ। ਆ ਕਿੱਥੇ ਗਿਆ ਮੁੱਖ ਮੰਤਰੀ ਪੰਜਾਬ, ਜਿਹੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਸੀ? ਇਹਦੇ ਰਾਜ ਦੇ ਵਿੱਚ 20 ਦਿਨਾਂ ਦੀ ਬੱਚੀ ਨੂੰ ਵੀ ਹਿਰਾਸਤ 'ਚ ਰੱਖਿਆ ਜਾ ਰਿਹਾ ਵਾ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਣੀ। ਸਾਡੇ ਵੱਲੋਂ ਮੰਗ ਹੈ ਜ਼ੋਰਦਾਰ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਡਿਪਾਰਟਮੈਂਟ ਦੀ ਇਨਕੁਆਇਰੀ ਖੋਲ੍ਹੀ ਜਾਵੇ। ਇਹਦਾ ਕੋਈ ਮਾਂ ਪਿਓ ਨਹੀਂ ਹੈਗਾ, ਇਹ ਕੋਈ ਮਤਲਬ ਸੰਸਕਾਰ ਨਹੀਂ ਇਹਨੂੰ। 20 ਦਿਨਾਂ ਦੀ ਬੱਚੀ ਨੂੰ ਕੌਣ ਹਿਰਾਸਤ ਦੇ ਵਿੱਚ ਲਿਆਉਂਦਾ ਵਾ ਤੇ ਕਿਹੜੀਆਂ ਉਹਨਾਂ ਤੋਂ ਬੰਬ ਸਾਲਟਾਂ ਫੜੀਆਂ ਗਈਆਂ ਸੀ, ਜਿਹੜਾ ਸਾਰੇ ਪਰਿਵਾਰ ਸਮੇਤ ਚੁੱਕ ਕੇ ਲਿਆਂਦਾ? ਜੇ ਕੋਈ ਦਰਖਾਸਤ ਸੀ, ਦੋਵਾਂ ਪਾਰਟੀਆਂ ਨੂੰ ਸੱਦਿਆ ਜਾਂਦਾ, ਪਰ ਭਰਾਵੋ ਐ ਨਹੀਂ ਹੋਇਆ। 20 ਦਿਨਾਂ ਦੀ ਬੱਚੀ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਉਹਦੀ ਦਾਦੀ ਨੂੰ, ਸਾਰਿਆਂ ਨੂੰ ਫੜ ਕੇ ਬੰਦ ਕੀਤਾ ਗਿਆ। ਇਹ ਸਾਡੀ ਅਪੀਲ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।